ਸਤਿ ਸ਼੍ਰੀ ਅਕਾਲ ਜੀ, ਅਮਰੀਕਾ ਨਿਊਜ਼ ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। ਅਮਰੀਕਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਧੀ ਹਿੰਸਾ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤੇ ਜਾਣ ਦਾ ਵਿਰੋਧ। ਟਰੰਪ ਤੇ ਮਸਕ ਦੇ ਤਣਾਅ ਵਿਚਾਲੇ ਮਸਕ ਨੇ ਲਿਆ U-turn, ਕਿਹਾ ਜੋ ਕੁਝ ਵੀ ਮੈਂ ਕਿਹਾ ਉਸ ਬਾਰੇ ਖੇਦ। ਅਮਰੀਕੀ ਹਵਾਈ ਅੱਡੇ ਤੇ ਫੜੇ ਗਏ ਭਾਰਤੀ ਬਾਰੇ ਵੱਡੀ ਜਾਣਕਾਰੀ, ਇੰਡੀਅਨ ਕੰਸੂਲੇਟ ਇਨ ਨਿਊਯਾਰਕ ਨੇ ਕਿਹਾ ਕਿ ਭਾਰਤੀ ਦਾ ਵੀਜ਼ਾ ਸੀ ਗੈਰ ਕਾਨੂੰਨੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਵਿੱਚ ਹਿੰਸਾ ਜਿਉਂ ਦੀ ਤਿਉਂ ਬਰਕਰਾਰ ਹੈ। ਅਮਰੀਕਾ ਦੇ ਲਾਸ ਐਂਜਲੀਸ ਦੇ ਵਿੱਚ ਸਥਿਤੀ ਬੇਕਾਬੂ ਹੁੰਦੀ ਜਾ ਰਹੀ ਹੈ। ਲਾਸ ਐਂਜਲੀਸ ਦੇ ਮੇਅਰ ਕੈਰਨ ਬੈਸ ਨੇ ਭੰਨਤੋੜ ਅਤੇ ਲੁੱਟਮਾਰ ਨੂੰ ਰੋਕਣ ਲਈ ਬੀਤੇ ਦਿਨ ਡਾਊਨਟਾਊਨ ਖੇਤਰ 'ਚ Curfew ਲਗਾ ਦਿੱਤਾ। ਬਾਰਾਂ ਰਾਜਾਂ ਦੇ ਪੱਚੀ ਸ਼ਹਿਰਾਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਲਾਸ ਐਂਜਲੀਸ ਦੇ ਵਿੱਚ ਸ਼ਾਮ ਛੇ ਵਜੇ ਤੋਂ ਬਾਅਦ Curfew ਲਗਾਉਣ ਦਾ ਐਲਾਨ ਕਰ ਦਿੱਤਾ ਗਿਆ। ਡੋਨਾਲਡ ਟਰੰਪ ਨੇ ਕਹਿ ਦਿੱਤਾ ਹੈ ਕਿ ਸੁਰੱਖਿਆ ਬਲ ਪੂਰੀ ਤਾਕਤ ਦੇ ਨਾਲ ਨਜਿੱਠਣਗੇ। ਦਰਅਸਲ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤੇ ਜਾਣ ਤੋਂ ਬਾਅਦ ਸ਼ਹਿਰ ਵਾਸੀ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਲਾਸ ਐਂਜਲੀਸ 'ਚ ਪੰਜ ਦਿਨਾਂ ਤੋਂ ਚੱਲ ਰਹੇ ਵਿਰੋਧ ਪ੍ਰਦਰਸ਼ਨਾਂ ਕਾਰਨ ਸ਼ਾਮ ਛੇ ਵਜੇ ਤੋਂ ਬਾਅਦ Curfew ਲਾ ਦਿੱਤਾ ਗਿਆ ਹੈ। ਲਾਸ ਐਂਜਲੀਸ ਦੇ ਮੇਅਰ ਕੈਰਨ ਬਾਸ ਨੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਨਿਊਯਾਰਕ ਟਾਈਮਜ਼ ਦੇ ਅਨੁਸਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦੇ ਫੈਸਲੇ ਵਿਰੁੱਧ ਵਿਰੋਧ ਪ੍ਰਦਰਸ਼ਨ ਅਮਰੀਕਾ ਦੇ ਬਾਰਾਂ ਰਾਜਾਂ ਦੇ ਪੱਚੀ ਸ਼ਹਿਰਾਂ 'ਚ ਫੈਲ ਗਏ ਨੇ। ਸੈਨ ਫਰਾਂਸਿਸਕੋ, ਡੱਲਾਸ, ਆਸਟਿਨ, ਟੈਕਸਾਸ ਅਤੇ ਨਿਊਯਾਰਕ ਵਰਗੇ ਸ਼ਹਿਰਾਂ 'ਚ ਵੀ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਸਥਿਤੀ ਨੂੰ ਕਾਬੂ ਕਰਨ ਲਈ ਟਰੰਪ ਨੇ ਲਾਸ ਐਂਜਲੀਸ 'ਚ ਚਾਰ ਹਜ਼ਾਰ ਨੈਸ਼ਨਲ ਗਾਰਡਾਂ ਦੇ ਨਾਲ-ਨਾਲ ਸੱਤ ਸੌ ਮਰੀਨ ਕਮਾਂਡੋ ਤਾਇਨਾਤ ਕੀਤੇ ਨੇ। ਉਨ੍ਹਾਂ ਕਿਹਾ ਹੈ ਕਿ ਸਥਿਤੀ ਵਿਗੜਦੀ ਜਾ ਰਹੀ ਹੈ, ਜੇ ਲੋੜ ਪਈ ਤਾਂ ਉਹ ਪੂਰੀ ਤਾਕਤ ਨਾਲ ਇਸ ਦੇ ਨਾਲ ਨਜਿੱਠਣਗੇ। ਇਸ ਦੌਰਾਨ ਸੋਮਵਾਰ ਤੇ ਮੰਗਲਵਾਰ ਨੂੰ ਲਾਸ ਐਂਜਲੀਸ ਪੁਲਿਸ ਨੇ ਗਿਆਰਾਂ ਸੌ ਤੋਂ ਵੱਧ ਪ੍ਰਦਰਸ਼ਨਕਾਰੀਆਂ ਨੂੰ ਗ੍ਰਿਫਤਾਰ ਕੀਤਾ। ਲਾਸ ਐਂਜਲੀਸ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਚੱਲ ਰਹੀ ਕਾਰਵਾਈ ਦੇ ਵਿਰੋਧ 'ਚ ਚੋਰੀ ਤੇ ਲੁੱਟਮਾਰ ਦੀਆਂ ਘਟਨਾਵਾਂ ਵੀ ਵਾਪਰੀਆਂ ਨੇ। ਨਕਾਬਪੋਸ਼ ਦੰਗਾਕਾਰੀਆਂ ਨੇ ਇੱਕ ਮਾਲ 'ਚ ਸਥਿਤ ਇੱਕ ਜ਼ਾਰਾ ਸਟੋਰ ਦੀ ਭੰਨਤੋੜ ਕੀਤੀ ਤੇ ਲੁੱਟਮਾਰ ਕੀਤੀ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ 'ਚ ਲੋਕਾਂ ਨੂੰ ਜ਼ਾਰਾ ਸਟੋਰ ਦੇ ਦਰਵਾਜ਼ੇ ਤੋੜਦੇ ਤੇ ਸਮਾਨ ਲੁੱਟਦੇ ਵੇਖਿਆ ਗਿਆ। ਇੱਕ ਹੋਰ ਵੀਡੀਓ 'ਚ ਕੁਝ ਦੰਗਾਕਾਰੀ ਐਡੀਡਾਸ ਸਟੋਰਜ਼, ਫਾਰਮੇਸੀਆਂ, ਭੰਗ ਦੀਆਂ ਦੁਕਾਨਾਂ ਤੇ ਗਹਿਣਿਆਂ ਦੀਆਂ ਦੁਕਾਨਾਂ ਦੀ ਭੰਨਤੋੜ ਕਰਦੇ ਵੇਖੇ ਗਏ। ਲਾਸ ਐਂਜਲੀਸ ਪੁਲਿਸ ਵਿਭਾਗ ਦੇ ਅਧਿਕਾਰੀ ਕ੍ਰਿਸ ਮਿਲਰ ਨੇ ਕਿਹਾ ਕਿ ਇੱਕ ਔਰਤ ਨੂੰ ਐਪਲ ਸਟੋਰ ਤੋਂ ਚੋਰੀ ਕਰਦੇ ਹੋਏ ਰੰਗੇ ਹੱਥੀਂ ਫੜਿਆ ਗਿਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਲਾਸ ਐਂਜਲੀਸ 'ਚ ਹਿੰਸਾ ਜਾਰੀ ਰਹੀ ਤਾਂ ਉਹ ਪੂਰੇ ਸ਼ਹਿਰ 'ਚ ਵਿਦਰੋਹ ਐਕਟ ਲਾਗੂ ਕਰ ਸਕਦੇ ਨੇ। ਇਹ ਕਾਨੂੰਨ ਸਰਕਾਰ ਨੂੰ ਹਿੰਸਾ ਨੂੰ ਰੋਕਣ ਲਈ ਫੌਜੀ ਤਾਕਤ ਦੀ ਵਰਤੋਂ ਕਰਨ ਦੀ ਆਗਿਆ ਦਿੰਦਾ ਹੈ। ਟਰੰਪ ਨੇ ਆਖਿਆ ਹੈ ਕਿ ਪਿਛਲੇ ਦੋ ਦਿਨਾਂ ਤੋਂ ਸਥਿਤੀ ਵਿਗੜਦੀ ਜਾ ਰਹੀ ਹੈ। ਜੇਕਰ ਕੋਈ ਬਗਾਵਤ ਹੁੰਦੀ ਹੈ ਤਾਂ ਉਹ ਬਗਾਵਤ ਕਾਨੂੰਨ ਜ਼ਰੂਰ ਲਾਗੂ ਕਰਨਗੇ। ਇਸ ਦੇ ਨਾਲ ਹੀ ਅਮਰੀਕੀ ਰਾਸ਼ਟਰਪਤੀ ਨੇ ਚੌਦਾਂ ਜੂਨ ਨੂੰ ਵਾਸ਼ਿੰਗਟਨ ਡੀਸੀ 'ਚ ਹੋਣ ਵਾਲੀ ਫੌਜ ਪਰੇਡ ਦੌਰਾਨ ਪ੍ਰਦਰਸ਼ਨਾਂ ਵਿਰੁੱਧ ਵੀ ਚੇਤਾਵਨੀ ਦਿੱਤੀ।
ਉਹਨਾਂ ਆਖਿਆ ਹੈ ਕਿ ਜੇਕਰ ਕੋਈ ਵਿਰੋਧ ਕਰਦਾ ਹੈ ਤਾਂ ਉਸ ਨੂੰ ਫੌਜ ਦਾ ਸਾਹਮਣਾ ਕਰਨਾ ਪਵੇਗਾ। ਚੌਦਾਂ ਜੂਨ ਨੂੰ ਅਮਰੀਕੀ ਫੌਜ ਦੀ ਢਾਈ ਸੌਵੀਂ ਵਰ੍ਹੇਗੰਢ ਤੇ ਟਰੰਪ ਦਾ ਉਨਾਸੀਵਾਂ ਜਨਮ ਦਿਨ ਵੀ ਹੈ। ਇਸ ਹਿੰਸਾ ਵਿੱਚ ਹੁਣ ਤੱਕ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਹਿੰਸਕ ਵਿਰੋਧ ਪ੍ਰਦਰਸ਼ਨ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦੇ ਫੈਸਲੇ ਦੇ ਖਿਲਾਫ ਹੋ ਰਹੇ ਨੇ। ਇਸ ਸਮੇਂ ਲਾਸ ਐਂਜਲੀਸ 'ਚ ਹਿੰਸਾ ਰੁਕਦੀ ਜਾ ਰਹੀ ਹੈ। ਟਰੰਪ ਦੀ ਰਿਪਬਲਿਕਨ ਪਾਰਟੀ ਨੇ ਲਾਸ ਐਂਜਲੀਸ 'ਚ ਹੋਏ ਪ੍ਰਦਰਸ਼ਨਾਂ ਨੂੰ ਲੈ ਕੇ ਡੈਮੋਕ੍ਰੇਟ ਨੇਤਾਵਾਂ ਤੇ ਚੀਨ ਤੇ ਗੰਭੀਰ ਦੋਸ਼ ਲਗਾਏ ਨੇ। ਰਿਪਬਲਿਕਨ ਸੰਸਦ ਮੈਂਬਰ ਬਿਲ ਐਸਲੇ ਨੇ ਇੱਕ ਪੋਸਟ 'ਚ ਕਿਹਾ ਕਿ ਇਹਨਾਂ ਪ੍ਰਦਰਸ਼ਨਾਂ ਨੂੰ ਡੈਮੋਕ੍ਰੇਟ ਸਮਰਥਿਤ ਸੰਗਠਨਾਂ ਤੇ ਚੀਨੀ ਕਮਿਊਨਿਸਟ ਪਾਰਟੀ ਨਾਲ ਜੁੜੇ ਸੰਗਠਨਾਂ ਦੁਆਰਾ ਫੰਡ ਦਿੱਤਾ ਜਾ ਰਿਹਾ ਹੈ। ਰਾਸ਼ਟਰਪਤੀ ਟਰੰਪ ਨੇ ਲਾਸ ਐਂਜਲੀਸ 'ਚ ਸਥਿਤੀ ਨੂੰ ਕਾਬੂ ਕਰਨ ਲਈ ਦੋ ਹਜ਼ਾਰ ਨੈਸ਼ਨਲ ਗਾਰਡ ਭੇਜੇ ਨੇ। ਹਾਲਾਂਕਿ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ਮ ਅਤੇ ਲਾਸ ਐਂਜਲੀਸ ਦੇ ਮੇਅਰ ਕੈਰਨ ਬੌਸ ਨੇ ਨੈਸ਼ਨਲ ਗਾਰਡ ਭੇਜਣ ਦਾ ਵਿਰੋਧ ਕੀਤਾ ਹੈ। ਇਹ ਮੌਕਾ ਪਹਿਲਾ ਹੈ ਜਦੋਂ ਨੈਸ਼ਨਲ ਗਾਰਡ ਨੂੰ ਗਵਰਨਰ ਦੀ ਇਜਾਜ਼ਤ ਤੋਂ ਬਿਨਾਂ ਕਿਸੇ ਰਾਜ ਦੇ ਵਿੱਚ ਭੇਜਿਆ ਗਿਆ ਹੈ। ਸਰਕਾਰ ਨੇ ਛੇ ਸੱਤ ਜੂਨ ਨੂੰ ਲਾਸ ਐਂਜਲੀਸ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਸੀ। ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਹ ਛਾਪਾ ਰਾਸ਼ਟਰਪਤੀ ਟਰੰਪ ਦੀ ਦੇਸ਼ ਨਿਕਾਲੇ ਦੀ ਨੀਤੀ ਦਾ ਇੱਕ ਹਿੱਸਾ ਸੀ। ਇੱਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਜਾਰੀ ਤਣਾਅ ਦੇ ਵਿਚਾਲੇ ਅਰਬਪਤੀ ਕਾਰੋਬਾਰੀ Elon Musk ਦਾ U-turn ਆਇਆ ਹੈ। Elon Musk ਨੇ ਖੁਦ ਨੂੰ ਸੰਬੰਧਾਂ ਨੂੰ ਸੁਧਾਰਨ ਦੀ ਪਹਿਲ ਕੀਤੀ ਹੈ। ਟਰੰਪ ਦੇ ਨਾਲ ਬਹਿਸ ਤੋਂ ਬਾਅਦ ਮਸਕ ਹੁਣ ਇਸ ਗੱਲ ਤੇ ਪਛਤਾਵਾ ਕਰ ਰਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਸ਼ਬਦਾਂ ਤੇ ਅਫਸੋਸ ਜ਼ਾਹਰ ਕੀਤਾ ਹੈ। ਉਹਨਾਂ ਨੇ ਆਖਿਆ ਕਿ ਉਹਨਾਂ ਨੇ ਟਰੰਪ ਬਾਰੇ ਲਿਖਦਿਆਂ ਹੋਇਆਂ, ਬੋਲਦਿਆਂ ਹੋਇਆਂ ਹੱਦਾਂ ਪਾਰ ਕਰ ਦਿੱਤੀਆਂ ਨੇ, ਜਿਸ ਦਾ ਮਸਕ ਨੂੰ ਬਹੁਤ ਪਛਤਾਵਾ ਹੈ। ਜ਼ਿਕਰ ਖਾਸ ਇਹ ਵੀ ਹੈ ਕਿ ਸੱਤ ਜੂਨ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਹਿ ਦਿੱਤਾ ਸੀ ਕਿ ਐਲਨ ਦੇ ਨਾਲ ਉਹਨਾਂ ਦੇ ਰਿਸ਼ਤੇ ਖਤਮ ਹੋ ਗਏ ਨੇ। ਟੈਸਲਾ ਦੇ ਮੁਖੀ Elon Musk ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਹੋਈ ਬਹਿਸ ਤੇ ਅਫਸੋਸ ਪ੍ਰਗਟ ਕੀਤਾ ਹੈ। ਉਹਨਾਂ ਨੇ ਇਸ ਬਾਰੇ ਸੋਸ਼ਲ ਮੀਡੀਆ ਪੋਸਟ ਪਾ ਕੇ ਜਾਣਕਾਰੀ ਦਿੱਤੀ। ਮਸਕ ਨੇ ਆਪਣੀਆਂ ਕੁਝ ਪਿਛਲੀਆਂ ਪੋਸਟਾਂ ਦੇ ਵਿੱਚ ਟਰੰਪ ਦੇ ਬਿਆਨਾਂ ਤੇ ਨੀਤੀਆਂ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਲਾਸ ਐਂਜਲੀਸ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਛਾਪੇਮਾਰੀ ਤੇ ਵੀ ਖੁਸ਼ੀ ਪ੍ਰਗਟ ਕੀਤੀ। ਇਸ ਤੋਂ ਪਹਿਲਾਂ ਇੱਕ ਇੰਟਰਵਿਊ 'ਚ ਅਮਰੀਕੀ ਰਾਸ਼ਟਰਪਤੀ ਟਰੰਪ ਤੋਂ ਮਸਕ ਬਾਰੇ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਬਹੁਤ ਹੀ ਸ਼ਾਂਤ ਸੁਰ ਦੇ ਵਿੱਚ ਜਵਾਬ ਦਿੱਤਾ ਸੀ ਕਿ ਸਾਡਾ ਰਿਸ਼ਤਾ ਚੰਗਾ ਸੀ ਤੇ ਮੈਂ ਬਸ ਉਸ ਦੀ ਭਲਾਈ ਦੀ ਕਾਮਨਾ ਕਰਦਾ। ਟਰੰਪ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। Elon Musk ਨੇ ਇਸ ਨਾਲ ਸੰਬੰਧਿਤ ਇੱਕ ਵੀਡੀਓ ਤੇ ਰੈੱਡ ਹਾਰਟ ਵਾਲਾ ਇਮੋਜੀ ਬਣਾ ਕੇ ਟਿੱਪਣੀ ਕੀਤੀ। ਮਸਕ ਨੇ ਟਰੰਪ ਵਿਰੁੱਧ ਆਪਣੀਆਂ ਕੁਝ ਪੁਰਾਣੀਆਂ ਪੋਸਟਾਂ ਪਹਿਲਾਂ ਹੀ ਡਿਲੀਟ ਕਰ ਦਿੱਤੀਆਂ ਨੇ। ਉਹਨਾਂ ਪੋਸਟਾਂ 'ਚ ਟਰੰਪ ਦੇ ਇੱਕ ਸੈਕਸ ਅਪਰਾਧੀ ਐਪਸਟਾਈਨ ਨਾਲ ਸੰਬੰਧਾਂ ਨੂੰ ਜੋੜਿਆ ਗਿਆ ਸੀ। ਇਸ ਤੋਂ ਇਲਾਵਾ ਉਸਨੇ ਟਰੰਪ ਦੇ ਮਹਾਦੋਸ਼ ਦੀ ਵੀ ਮੰਗ ਕੀਤੀ। ਇਸ ਤੋਂ ਪਹਿਲਾਂ ਡੋਨਾਲਡ ਟਰੰਪ ਨੇ ਸੱਤ ਜੂਨ ਨੂੰ ਕਿਹਾ ਸੀ ਕਿ Elon Musk ਨਾਲ ਉਹਨਾਂ ਦਾ ਰਿਸ਼ਤਾ ਖਤਮ ਹੋ ਗਿਆ ਹੈ।
ਐਨ ਬੀ ਸੀ ਨਿਊਜ਼ ਨਾਲ ਗੱਲ ਕਰਦਿਆਂ ਹੋਇਆਂ ਟਰੰਪ ਨੇ ਮਸਕ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਹ ਵਿਰੋਧੀ ਡੈਮੋਕਰੇਟਸ ਦਾ ਸਮਰਥਨ ਕਰਦੇ ਨੇ ਤਾਂ ਉਸ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਬਿਗ ਬਿਊਟੀਫੁਲ ਬਿੱਲ ਨੂੰ ਲੈ ਕੇ ਟਰੰਪ ਤੇ ਮਸਕ ਆਹਮੋ ਸਾਹਮਣੇ ਹੋ ਗਏ ਸਨ। ਟਰੰਪ ਇਸ ਬਿੱਲ ਦੇ ਸਮਰਥਨ 'ਚ ਸੀ, ਜਦਕਿ ਮਸਕ ਇਸ ਦਾ ਵਿਰੋਧ ਕਰਦੇ ਸੀ। ਇਹ ਬਿੱਲ ਬਾਈ ਮਈ ਨੂੰ ਪ੍ਰਤੀਨਿਧੀ ਸਭਾ 'ਚ ਸਿਰਫ ਇੱਕ ਵੋਟ ਦੇ ਫਰਕ ਨਾਲ ਪਾਸ ਹੋਇਆ ਸੀ। ਇਸ ਦੇ ਹੱਕ 'ਚ ਦੋ ਸੌ ਪੰਦਰਾਂ ਤੇ ਵਿਰੋਧ 'ਚ ਦੋ ਸੌ ਚੌਦਾਂ ਵੋਟਾਂ ਪਾਈਆਂ ਗਈਆਂ ਸੀ। ਹੁਣ ਇਹ ਸੈਨੇਟ 'ਚ ਵਿਚਾਰ ਅਧੀਨ ਹੈ। ਇਸ ਨੂੰ ਚਾਰ ਜੁਲਾਈ ਦੋ ਹਜ਼ਾਰ ਪੱਚੀ ਤੱਕ ਪਾਸ ਕੀਤਾ ਜਾਣਾ ਹੈ। ਮਸਕ ਹੁਣ ਟਰੰਪ ਦੇ ਇਸ ਬਿੱਲ ਦੇ ਰਾਹ ਦੇ ਵਿੱਚ ਇੱਕ ਵੱਡੀ ਰੁਕਾਵਟ ਜਾਪਦੇ ਨੇ। ਟਰੰਪ ਦਾ ਦਾਅਵਾ ਹੈ ਕਿ ਇਹ ਇੱਕ ਦੇਸ਼ ਭਗਤੀ ਵਾਲਾ ਕਾਨੂੰਨ ਹੈ। ਇਸ ਦੇ ਪਾਸ ਹੋਣ ਨਾਲ ਅਮਰੀਕਾ ਦੇ ਵਿੱਚ ਨਿਵੇਸ਼ ਵਧੇਗਾ ਤੇ ਚੀਨ ਤੇ ਨਿਰਭਰਤਾ ਘਟੇਗੀ। ਮਸਕ ਇਸ ਨੂੰ ਬੇਕਾਰ ਖਰਚਿਆਂ ਨਾਲ ਭਰਿਆ ਸੂਰ ਦਾ ਮਾਸ ਵਾਲਾ ਬਿੱਲ ਮੰਨਦੇ ਨੇ। ਪਰ ਹਾਲ ਹੀ ਦੇ ਵਿੱਚ Elon Musk ਦੇ ਵੱਲੋਂ ਟਵੀਟ ਕਰਕੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਕਿਹਾ ਗਿਆ ਹੈ ਕਿ ਬੀਤੇ ਕੁਝ ਸਮੇਂ ਪਹਿਲਾਂ ਉਹਨਾਂ ਨੇ ਡੋਨਾਲਡ ਟਰੰਪ ਬਾਰੇ ਜੋ ਕੁਝ ਵੀ ਕਿਹਾ, ਉਸ ਲਈ ਉਹਨਾਂ ਨੂੰ ਨਿਰਾਸ਼ਾ ਹੈ ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਬਹੁਤ ਜ਼ਿਆਦਾ ਬੋਲ ਗਏ ਨੇ। ਜਦਕਿ ਟਰੰਪ ਨੇ ਕਿਹਾ ਸੀ ਕਿ ਉਹ ਇਲੈਕਟ੍ਰਿਕ ਵਾਹਨਾਂ ਦੀ ਲਾਜ਼ਮੀ ਖਰੀਦ ਦੇ ਕਾਨੂੰਨ ਨੂੰ ਕੱਟਣ ਬਾਰੇ ਗੱਲ ਕਰਦੇ ਨੇ ਤਾਂ ਮਸਕ ਨੂੰ ਸਮੱਸਿਆਵਾਂ ਆਉਣ ਲੱਗਦੀਆਂ ਨੇ, ਤਾਂ ਐਲਨ ਤੋਂ ਬਹੁਤ ਨਿਰਾਸ਼ ਨੇ। ਇਸ ਤੋਂ ਬਾਅਦ ਮਸਕ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਕਈ ਟਵੀਟ ਪੋਸਟ ਕੀਤੇ, ਜਿਸ 'ਚ ਟਰੰਪ ਨੂੰ ਨਾਸ਼ੁਕਰਾ ਦੱਸਿਆ ਗਿਆ ਸੀ। ਮਸਕ ਨੇ ਕਿਹਾ ਸੀ ਕਿ ਜੇਕਰ ਉਹ ਉੱਥੇ ਨਾ ਹੁੰਦੇ ਤਾਂ ਟਰੰਪ ਚੋਣਾਂ ਹਾਰ ਜਾਂਦੇ। ਇਸ ਤੋਂ ਬਾਅਦ ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਮਸਕ ਨੂੰ ਨਿਸ਼ਾਨਾ ਬਣਾਇਆ ਤੇ ਉਹਨਾਂ ਆਖਿਆ ਕਿ ਮੈਂ ਆਪਣਾ ਈਵੀ ਹੁਕਮ ਵਾਪਸ ਲੈ ਲਿਆ ਹੈ ਤਾਂ ਮਸਕ ਪਾਗਲ ਹੋ ਗਿਆ ਹੈ। ਟਰੰਪ ਨੇ ਮਸਕ ਦੀ ਕੰਪਨੀ ਨੂੰ ਦਿੱਤੀ ਜਾਣ ਵਾਲੀ ਸਬਸਿਡੀ ਖਤਮ ਕਰਨ ਦੀ ਵੀ ਧਮਕੀ ਦਿੱਤੀ ਸੀ, ਜਿਸ ਤੋਂ ਬਾਅਦ Elon Musk ਨੇ ਹੁਣ U-turn ਲਿਆ ਤੇ ਆਪਣੇ ਬਿਆਨ ਵਾਪਸ ਵੀ ਲੈ ਲਏ ਨੇ। ਤੇ ਉਧਰ ਬੀਤੇ ਕੁਝ ਦਿਨ ਪਹਿਲਾਂ ਅਮਰੀਕੀ ਹਵਾਈ ਅੱਡੇ ਦੇ ਉੱਤੇ ਭਾਰਤੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦਰਅਸਲ ਹਵਾਈ ਅੱਡੇ ਦੇ ਉੱਤੇ ਭਾਰਤੀ ਨੂੰ ਨਾ ਕੇਵਲ ਗ੍ਰਿਫਤਾਰ ਕੀਤਾ ਬਲਕਿ ਹਥਕੜੀਆਂ ਲਗਾ ਕੇ ਜ਼ਮੀਨ ਤੇ ਸੁੱਟਿਆ ਗਿਆ, ਜਿਸ ਤੋਂ ਬਾਅਦ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਭਾਰਤੀ ਨੌਜਵਾਨ ਦਾ ਵੀਜ਼ਾ ਗੈਰ ਕਾਨੂੰਨੀ ਸੀ ਤੇ ਇਲਾਜ ਤੋਂ ਬਾਅਦ ਉਸ ਨੂੰ ਭਾਰਤ ਵਾਪਸ ਭੇਜਿਆ ਜਾਵੇਗਾ। ਪਹਿਲਾਂ ਇਹ ਜਾਣਕਾਰੀ ਮਿਲੀ ਸੀ ਕਿ ਉਸ ਨੂੰ ਭਾਰਤ ਡਿਪੋਰਟ ਕਰਕੇ ਭੇਜ ਦਿੱਤਾ ਗਿਆ। ਹੁਣ ਜਾਣਕਾਰੀ ਮਿਲ ਰਹੀ ਹੈ ਕਿ ਉਸ ਦੇ ਇਲਾਜ ਹੋਣ ਤੋਂ ਬਾਅਦ ਉਸ ਨੂੰ ਭੇਜਿਆ ਜਾਵੇਗਾ। ਵੀਡੀਓ ਦੇ ਵਿੱਚ ਵੀ ਨੌਜਵਾਨ ਇਹ ਕਹਿੰਦਾ ਹੋਇਆ ਵਿਖਾਈ ਦੇ ਰਿਹਾ ਸੀ ਕਿ ਉਹ ਪਾਗਲ ਨਹੀਂ ਹੈ, ਉਸ ਨੂੰ ਜਾਣ ਦਿੱਤਾ ਜਾਵੇ। ਤੇ ਜੇ ਅਮਰੀਕਾ ਦੀ ਮੰਨੀਏ ਤਾਂ ਅਮਰੀਕਾ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਂਟਰੀ ਲੈਣ ਵਾਲੇ ਲੋਕਾਂ ਦਾ welcome ਨਹੀਂ ਕੀਤਾ ਜਾਵੇਗਾ। ਨਿਊਯਾਰਕ ਸਥਿਤ ਭਾਰਤੀ ਕੰਸੂਲੇਟ ਨੇ ਪੁਸ਼ਟੀ ਕੀਤੀ ਹੈ ਕਿ ਨਿਊ ਜਰਸੀ ਦੇ ਨਿਵਾਰਕ ਹਵਾਈ ਅੱਡੇ ਤੇ ਹਿਰਾਸਤ 'ਚ ਲਏ ਗਏ ਹਰਿਆਣਾ ਦੇ ਭਾਰਤੀ ਵਿਦਿਆਰਥੀ ਕੋਲ ਵੈਧ ਵੀਜ਼ਾ ਨਹੀਂ ਸੀ। ਨਿਊਜ਼ ਏਜੰਸੀ ਏਐਨਆਈ ਦੇ ਅਨੁਸਾਰ ਇਸ ਵਿਦਿਆਰਥੀ ਨੂੰ ਅਮਰੀਕੀ ਅਦਾਲਤ ਦੇ ਹੁਕਮਾਂ ਤਹਿਤ ਭਾਰਤ ਵਾਪਸ ਭੇਜਿਆ ਜਾਵੇਗਾ। ਪਹਿਲਾਂ ਇਹ ਖਬਰ ਆਈ ਸੀ ਕਿ ਵਿਦਿਆਰਥੀ ਨੂੰ ਭਾਰਤ ਭੇਜ ਦਿੱਤਾ ਗਿਆ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਵਿਦਿਆਰਥੀ ਦੇ ਵਿਵਹਾਰ ਨੂੰ ਹਵਾਈ ਅੱਡੇ ਦੀ ਆਵਾਜਾਈ ਦੌਰਾਨ ਯਾਤਰਾ ਲਈ ਅਢੁਕਵਾਂ ਮੰਨਿਆ ਗਿਆ ਸੀ, ਇਸ ਲਈ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ ਤੇ ਡਾਕਟਰੀ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਇਸ ਘਟਨਾ ਦਾ ਵੀਡੀਓ ਦੋ ਦਿਨ ਪਹਿਲਾਂ ਵਾਇਰਲ ਹੋ ਗਿਆ ਸੀ, ਜਿਸ 'ਚ ਦੋ ਆਦਮੀ ਹਵਾਈ ਅੱਡੇ ਤੇ ਇੱਕ ਭਾਰਤੀ ਨੂੰ ਜ਼ਮੀਨ ਤੇ ਲਟਾ ਕੇ ਹੱਥਕੜੀ ਲਾਉਂਦੇ ਵੇਖੇ ਗਏ ਸੀ।
ਭਾਰਤ ਸਰਕਾਰ ਨੇ ਰਸਮੀ ਤੌਰ ਤੇ ਇਹ ਮੁੱਦਾ ਨਵੀਂ ਦਿੱਲੀ ਸਥਿਤ ਅਮਰੀਕੀ ਦੂਤਾਵਾਸ ਕੋਲ ਚੁੱਕਿਆ ਸੀ। ਇਸ ਤੋਂ ਇਲਾਵਾ ਵਾਸ਼ਿੰਗਟਨ ਡੀਸੀ 'ਚ ਭਾਰਤੀ ਦੂਤਾਵਾਸ ਤੇ ਨਿਊਯਾਰਕ 'ਚ ਭਾਰਤੀ ਕੌਂਸੂਲੇਟ ਨੇ ਵੀ ਅਮਰੀਕੀ ਅਧਿਕਾਰੀਆਂ ਤੋਂ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਮੰਗੀ ਸੀ। ਭਾਰਤ 'ਚ ਅਮਰੀਕੀ ਦੂਤਾਵਾਸ ਨੇ ਇਸ ਮੁੱਦੇ ਤੇ ਬਿਆਨ ਜਾਰੀ ਕੀਤਾ ਸੀ। ਦੂਤਾਵਾਸ ਨੇ ਕਿਹਾ ਸੀ ਕਿ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵੇਸ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਮਰੀਕੀ ਦੂਤਾਵਾਸ ਨੇ ਐਕਸ ਤੇ ਲਿਖਿਆ ਹੈ ਕਿ ਅਮਰੀਕਾ ਆਪਣੇ ਦੇਸ਼ 'ਚ ਜਾਇਜ਼ ਯਾਤਰੀਆਂ ਦਾ ਸਵਾਗਤ ਕਰਦਾ ਹੈ ਤੇ ਗੈਰ ਕਾਨੂੰਨੀ ਪ੍ਰਵੇਸ਼, ਵੀਜ਼ਾ ਦੀ ਦੁਰਵਰਤੋਂ ਜਾਂ ਅਮਰੀਕੀ ਕਾਨੂੰਨ ਦੀ ਉਲੰਘਣਾ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਤੋਂ ਬਾਅਦ ਨਿਊਯਾਰਕ ਸਥਿਤ ਭਾਰਤੀ ਕੌਂਸੂਲੇਟ ਨੇ ਇੱਕ ਪੋਸਟ ਪਾ ਕੇ ਕਿਹਾ ਸੀ ਕਿ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਮਿਲ ਰਹੀਆਂ ਨੇ, ਜਿਸ 'ਚ ਦਾਅਵਾ ਕੀਤਾ ਗਿਆ ਹੈ ਕਿ ਇੱਕ ਭਾਰਤੀ ਨਾਗਰਿਕ ਨੂੰ ਨਿਊਆਰਕ ਲਿਬਰਟੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮਾਮਲੇ ਬਾਬਤ ਸਥਾਨਕ ਅਧਿਕਾਰੀਆਂ ਦੇ ਨਾਲ ਕੌਂਸੂਲੇਟ ਨੇ ਸੰਪਰਕ ਹੋਣ ਦੀ ਵੀ ਗੱਲ ਆਖੀ ਸੀ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਧੀ ਹਿੰਸਾ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤੇ ਜਾਣ ਦਾ ਵਿਰੋਧ। ਟਰੰਪ ਤੇ ਮਸਕ ਦੇ ਤਣਾਅ ਵਿਚਾਲੇ ਮਸਕ ਨੇ ਲਿਆ U-turn, ਕਿਹਾ ਜੋ ਕੁਝ ਵੀ ਮੈਂ ਕਿਹਾ ਉਸ ਬਾਰੇ ਖੇਦ। ਅਮਰੀਕੀ ਹਵਾਈ ਅੱਡੇ ਤੇ ਫੜੇ ਗਏ ਭਾਰਤੀ ਬਾਰੇ ਵੱਡੀ ਜਾਣਕਾਰੀ। ਇੰਡੀਅਨ ਕੰਸੂਲੇਟ ਇਨ ਨਿਊਯਾਰਕ ਨੇ ਕਿਹਾ ਕਿ ਭਾਰਤੀ ਦਾ ਵੀਜ਼ਾ ਸੀ ਗੈਰ ਕਾਨੂੰਨੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।